ਦੇਖੋ, ਜਿਹੜਾ ਬੱਚਾ ਆਪਦੇ ਮਾਂ ਪਿਓ ਤੋਂ ਹੀ ਨਹੀਂ ਸੰਭਲਿਆ, ਸਰਕਾਰ ਕਿਵੇਂ ਸਾਂਭੂਗੀ ਉਹਨੂੰ? ਗੱਲਾਂ ਹੀ ਕਰਨੀਆਂ ਵੋਟਾਂ ਲੈਣ ਵਾਸਤੇ। ਇਸ ਕਰਕੇ ਕਿ ਅਗਰ ਨਸ਼ੇ ਤੇ ਕਾਬੂ ਕਰਨਾ ਹੈ ਤਾਂ ਸਾਡੇ ਬਜ਼ੁਰਗਾਂ ਨੇ ਕਿਹਾ ਹੈ ਕਿ ਲੋਹੇ ਨੂੰ ਲੋਹਾ ਕੱਟਦਾ ਹੈ, ਤੇ ਸਾਨੂੰ ਕੀ ਹੈ, ਅਫੀਮ ਔਰ ਪੋਸਤ ਜਿਹੜੀ ਹੈ ਉਹ ਲੈ ਕੇ ਆਣੀ ਪੈਣੀ ਹੈ, ਤਾਂ ਜਾ ਕੇ ਅਸੀਂ ਚਿੱਟੇ ਤੋਂ, ਬਿੱਟੇ ਤੋਂ, ਗੰਦੇ ਨਸ਼ਿਆਂ ਤੋਂ ਪਿੱਛਾ ਛੁਡਾ ਸਕਦੇ ਹਾਂ। ਪੰਜ ਬੰਦੇ ਕੋਈ ਚਿੱਟਾ ਕਰਨ ਵਾਲੇ, ਉਹਨਾਂ ਨੂੰ ਤੁਸੀਂ ਇੱਕ ਪਾਸੇ ਲੈ ਜਾਓ, ਅਫੀਮ ਪੋਸਤ ਤੇ ਲਾ ਦਿਓ, ਉਹ ਖੁਰਾਕ ਵੀ ਖਾਣ ਲੱਗ ਜਾਂਦੇ, ਉਹਨਾਂ ਦੀ ਜਾਨ ਵੀ ਬਚ ਜੂਗੀ। ਇਹ ਮੈਂ ਤੁਹਾਨੂੰ ਦੱਸਾਂ, ਅਫੀਮ ਜਿਹੜੀ ਹੈ, ਪੋਸਤ ਜਿਹੜਾ ਠੀਕ ਹੈ, nasha ਤਾਂ ਹੈ, ਪਰ ਉਹ ਐਡੀ ਕੁ ਨੁਕਸਾਨਦੇਹ ਨਹੀਂ ਹੈ। ਕੋਈ ਮੰਨਦਾ ਸੀ ਵੀ ਉੱਤਰ ਪ੍ਰਦੇਸ਼, ਯੂਪੀ ਜਿਹੜਾ ਇੰਨਾ ਸੁਧਾਰ ਆ ਜਾਊਗਾ, ਇੰਨਾ ਕਮ ਹੋ ਜਾਊਗਾ, ਇੰਨਾ ਗੁੰਡਾਗਰਦੀ ਠੀਕ ਮੰਨ ਸਕਦਾ ਕੋਈ? ਐਡੀ ਵੱਡੀ ਸਟੇਟ ਦੇ ਵਿੱਚ ਇੰਨਾ ਗੁੰਡਾਗਰਦੀ ਸੀਗੀ ਲੋਕਾਂ ਦਾ ਅੱਜ ਕੀ ਉੱਥੇ ਤੁਸੀਂ ਭਾਵੇਂ 1 ਕਿਲੋ ਗਹਿਣਾ ਪਾ ਕੇ ਭੈਣ ਬੇਟੀ ਚਲੀ ਜਾਵੇ, ਕੋਈ ਵੱਲੀ ਨਹੀਂ ਝਾਕਦਾ। ਔਰ ਪੰਜਾਬ ਦੇ ਵਿੱਚ ਤੁਸੀਂ ਕੰਨਾਂ ਦੀ ਬਲਕੀ ਘਰੇ ਵੜ ਕੇ ਤੋੜ ਲੈ ਜਾਂਦੇ ਨੇ। ਇਹ ਕਰਨਾ ਹੀ ਪੈਣਾ ਹੈ। surjit jiani ਕਵੇ ਨਾ ਕਵੇ, ਇਹ ਕਰਨਾ ਪੈਣਾ ਹੈ। ਅੱਜ ਕਰੋ, ਕੱਲ ਕਰੋ, ਬੰਦੇ ਮਰਵਾ ਕੇ ਕਰੋ, ਲਾਅ ਐਂਡ ਆਰਡਰ ਚੋਰੀ ਕਰੋ, ਇਹ ਕਰਨਾ ਪੈਣਾ ਤੁਹਾਨੂੰ। ਆਲਟਰਨੇਟਰ ਦੇਣਾ ਪੈਣਾ। ਆਲਟਰਨੇਟਰ nasha ਤੋੜ ਲੋਹੇ ਨੂੰ ਲੋਹਾ ਕੱਢਦਾ ਹੈ। <coughs> nasha ਬੰਦ ਕਰਾਉਣ ਵਾਸਤੇ ਤੁਹਾਨੂੰ ਅਫੀਮ ਪੋਸਤ ਲੈਣੀ ਹੀ ਪੈਣੀ ਹੈ।
ਨਸ਼ੇ ਦਾ ਮਸਲਾ ਬਹੁਤ ਆਉਂਦਾ ਹੈ ਕਿ ਜੀ ਨਸ਼ੇ ਦਾ ਵੱਡਾ ਇਸ਼ੂ ਹੈਗਾ ਕਿ ਖਾਸ ਤੌਰ ਤੇ ਚਿੱਟਾ ਜਿਹੜਾ ਅੱਜ ਕੱਲ੍ਹ ਪੰਜਾਬ ਦੇ ਵਿੱਚ ਹੈ ਜਾਂ ਜਿਹੜਾ ਮੈਡੀਕਲ nasha, ਉਹਦਾ ਬੜਾ ਰੁਝਾਨ ਹੈ ਤੇ ਔਰ ਉਹ ਕਹਿੰਦੇ ਕਿ ਵੱਧ ਹੀ ਰਿਹਾ ਦਿਨੋਂ ਦਿਨ, ਘੱਟ ਨਹੀਂ ਰਿਹਾ, ਹਾਲਾਂਕਿ ਸਰਕਾਰ ਕਹਿੰਦੀ ਹੈ ਕਿ ਸਖਤੀ ਕੀਤੀ ਹੈ।
ਨਹੀਂ, ਸਖਤੀ ਨਾਲ nasha ਬੰਦ ਨਹੀਂ ਹੋ ਸਕਦਾ, ਕਦੇ ਬੰਦ ਨਹੀਂ ਹੋ ਸਕਦਾ, ਕਿੰਨੀ ਕੋਈ ਸਖਤੀ ਕਰ ਲੇ। ਜਿਹੜਾ ਬੰਦਾ, ਜਿਹੜਾ ਬੱਚਾ, ਜਿਹੜਾ ਬਜ਼ੁਰਗ, ਜਿਹੜਾ ਬੰਦਾ ਇਸ ਨਸ਼ੇ ਨੂੰ ਲੱਗ ਗਿਆ, ਉਹਨੂੰ ਉਹ ਡੋਜ਼ ਚਾਹੀਦੀ ਹੈ, ਕਿੱਥੋਂ ਹੱਥ ਮਾਰੇ, ਫਾਲਾ ਮਾਰੇ, ਚੋਰੀ ਕਰੇ, ਡਾਕਾ ਕਰੇ, ਕੁਝ ਵੀ ਕਰੇ। ਇਹ ਸਾਡੀ ਸਰਕਾਰਾਂ ਦੀ ਗਲਤ ਨੀਤੀਆਂ ਕਰਕੇ ਅੱਜ ਇੱਥੋਂ ਤੱਕ ਅਸੀਂ ਪਹੁੰਚੇ ਹਾਂ। ਅਗਰ ਤੁਸੀਂ ਕੋਈ ਚੀਜ਼ ਨੂੰ ਬੰਦ ਕਰਦੇ ਹੋ ਤਾਂ ਉਹਦਾ ਆਲਟਰਨੇਟ ਤਾਂ ਦੇਣਾ ਪੈਣਾ।
ਅਲਟਰਨੇਟ ਹੋਣਾ ਚਾਹੀਦਾ।
ਆਲਟਰਨੇਟ ਤਾਂ ਕੋਈ ਆਲਟਰਨੇਟ ਤਾਂ ਦਿਓਗੇ, ਕਿਸੇ ਚੀਜ਼ ਨੂੰ ਬੰਦ ਕਰੋਗੇ ਤਾਂ ਨਹੀਂ ਤੁਸੀਂ ਬੰਦ ਕਰਤਾ, ਉਹਦੇ ਆਲਟਰਨੇਟ ਤਾਂ ਤੁਹਾਨੂੰ ਦੇਣਾ ਪਏਗਾ। ਆਲਟਰਨੇਟ ਤੁਸੀਂ ਕੁਝ ਦਿੱਤਾ ਨਹੀਂ, ਤੁਸੀਂ ਉਹ ਤੋਂ ਸਖਤੀ, ਪਰਚੇ, ਵਾਅਦੇ ਕੀਤੇ ਸੀ nasha ਮੁਕਤ ਕਰ ਦਿਆਂਗੇ। ਦੇਖੋ, ਜਿਹੜਾ ਬੱਚਾ ਆਪਦੇ ਮਾਂ ਪਿਓ ਤੋਂ ਹੀ ਨਹੀਂ ਸੰਭਲਿਆ, ਸਰਕਾਰ ਕਿਵੇਂ ਸਾਂਭੂਗੀ ਉਹਨੂੰ? ਗੱਲਾਂ ਹੀ ਕਰਨੀਆਂ ਵੋਟਾਂ ਲੈਣ ਵਾਸਤੇ। ਇਸ ਕਰਕੇ ਕਿ ਅਗਰ ਨਸ਼ੇ ਤੇ ਕਾਬੂ ਕਰਨਾ ਹੈ ਤਾਂ ਸਾਡੇ ਬਜ਼ੁਰਗਾਂ ਨੇ ਕਿਹਾ ਹੈ ਕਿ ਲੋਹੇ ਨੂੰ ਲੋਹਾ ਕੱਟਦਾ ਹੈ, ਤੇ ਸਾਨੂੰ ਕੀ ਹੈ, ਅਫੀਮ ਔਰ ਪੋਸਤ ਜਿਹੜੀ ਹੈ ਉਹ ਲੈ ਕੇ ਆਣੀ ਪੈਣੀ ਹੈ, ਤਾਂ ਜਾ ਕੇ ਅਸੀਂ ਚਿੱਟੇ ਤੋਂ, ਬਿੱਟੇ ਤੋਂ, ਗੰਦੇ ਨਸ਼ਿਆਂ ਤੋਂ ਪਿੱਛਾ ਛੁਡਾ ਸਕਦੇ ਹਾਂ। ਸਿੱਧੀ ਗੱਲ ਹੈ। ਆਹ ਨਹੀਂ ਹੈ ਕਿ ਤੁਸੀਂ ਆਮ ਕਰ ਦਿਓ। ਇੱਕ ਵਾਰੀ ਪ੍ਰਤਾਪ ਸਿੰਘ ਕੈਰੋਂ ਨੇ ਪਰਮਿਟ ਬਣਾ ਕੇ ਦਿੱਤੇ ਸੀ। ਹੁਣ ਤੁਹਾਨੂੰ nasha ਛੁਡਾਉਣ ਵਾਸਤੇ ਪੰਚਾਇਤਾਂ ਦਾ ਸਹਿਯੋਗ ਲੈਣਾ ਪੈਣਾ ਹੈ। ਪੰਚਾਇਤ ਦੇ ਵਿੱਚ ਜਾ ਕੇ ਸਰਪੰਚਾਂ ਨੂੰ, ਮੈਂਬਰਾਂ ਨੂੰ ਪੁੱਛਣਾ ਪੈਣਾ ਵੀ ਤੇਰੇ ਪਿੰਡ 'ਚ ਕਿੰਨੇ ਬੰਦੇ ਆ। ਉਹ ਬੰਦਿਆਂ ਨੂੰ ਸੱਦਣਾ ਪੈਣਾ ਵੀ ਆਓ ਬੇਟਾ, ਜੇ ਤੁਸੀਂ ਕਰਦੇ ਹੋ ਤੁਹਾਨੂੰ ਰਸਤਾ ਦਿੰਦੇ ਆ। ਦੇਖੋ, ਚਿੱਟੇ ਨਾਲ ਬੰਦਾ ਆਪ ਵੀ ਮਰ ਜਾਂਦਾ, ਘਰ ਵੀ ਖਤਮ ਹੋ ਜਾਂਦਾ। ਅਫੀਮ ਔਰ ਪੋਸਤ ਨਾਲ ਨਾ ਬੰਦਾ ਮਰਦਾ ਤੇ ਨਾ ਘਰ ਖਤਮ ਹੁੰਦਾ। ਇਹ ਅਸੀਂ ਮੇਰੀ ਜ਼ਿੰਦਗੀ 'ਚ ਮੈਂ ਦੇਖਿਆ ਹੈ। ਜ਼ਰੂਰੀ ਨਹੀਂ ਕਿ ਤੁਸੀਂ ਜੇ ਅਗਰ ਇਹ ਕਰਤਾ ਤਾਂ ਸਾਰੇ ਲੱਗ ਜਾਂਦੇ, ਸਾਰੇ ਕਦੇ ਨਹੀਂ ਲੱਗਦੇ। ਮੇਰਾ ਦਾਦਾ ਅਫੀਮ ਖਾਂਦੇ ਸੀਗੇ, ਮੇਰੇ ਪਿਓ, ਚਾਚੇ, ਤਾਏ ਨੇ ਕਿਸੇ ਨੇ ਨਹੀਂ ਖਾਇਆ ਸੀ, ਕਿਸੇ ਨੇ ਨਹੀਂ ਖਾਇਆ, nasha ਕੋਈ ਲੱਗਿਆ ਨਹੀਂ। ਮਤਲਬ ਇਹ ਨਹੀਂ ਹੁੰਦਾ।
ਤੁਹਾਨੂੰ ਲੱਗਦਾ ਕਿ ਅਲਟਰਨੇਟ ਜੇ ਖਸਖਸ ਦੀ ਖੇਤੀ, ਚਲੋ ਖੇਤੀ ਇੱਕ ਵੱਖਰਾ ਮਾਡਲ ਆ ਜਾਏਗਾ, ਜਿਸ ਤਰ੍ਹਾਂ ਦਾ ਤੁਸੀਂ ਐਗਜ਼ਾਮਪਲ ਦਿੱਤੀ ਹੈ ਕਿ ਕਾਰਡ ਬਣ ਜਾਣ ਜਾਂ ਉਸ ਪ੍ਰੋਸੈਸ ਦੇ ਅਕੋਰਡਿੰਗ
ਨਹੀਂ, ਇਹਦੇ ਵਿੱਚ ਕੋਈ ਮਹਿੰਗਾ ਕੰਮ ਨਹੀਂ ਹੈ। ਸਰਕਾਰਾਂ ਸਭ ਕੁਝ ਕਰ ਸਕਦੀਆਂ, ਸਰਕਾਰਾਂ ਪਰਮਿਟ ਦੇਣ, ਜ਼ਮੀਨ ਖੇਤੀ ਕਰਾਉਣ ਵਾਸਤੇ ਦੇ ਦੇਣ, ਕੀ ਹੈ, ਕੋਈ ਮਹਿੰਗਾ ਨਹੀਂ ਪੈਂਦਾ ਇੰਨਾ ਜਿੰਨਾ ਅੱਜ ਸਮੈਕ ਦੇ ਵਿੱਚ ਲੋਕਾਂ ਦੇ ਘਰ ਉਜੜੀ ਜਾਂਦੇ ਨੇ। ਅੱਜ ਲੋਕ ਸੇਫ ਨਹੀਂ ਹੈਗੇ, ਇੰਨਾ ਨਹੀਂ ਹੈ, ਲੋਕਾਂ ਦੀ ਜਾਨ ਵੀ ਬਚ ਜਾਣੀ ਹੈ। ਠੀਕ ਹੈ, ਤੁਸੀਂ ਮਤਲਬ ਆਮ ਨਾ ਕਰੋ, ਜਿਹੜਾ ਨਸ਼ਾ ਡਾਕਟਰਾਂ ਦੇ ਕੋਲ ਲਿਆ ਕੇ ਉਹਨੂੰ ਪਿੰਡ ਦੀ ਪੰਚਾਇਤ ਦਾ ਸਹਿਯੋਗ ਲੈ ਕੇ ਪਰਮਿਟ ਬਣਾ ਦਿਓ,
ਇੱਕ ਸਿਸਟਮ ਦੇ ਵਿੱਚ ਤੁਸੀਂ ਕਹਿੰਦੇ ਡਿਸਟ੍ਰੀਬਿਊਟ ਹੋਏ।
ਪਰਮਿਟ ਬਣਾ ਦਿਓ। ਪਰਮਿਟ ਹਸਪੀਟਲ ਦੇ ਵਿੱਚ ਜਿਹੜਾ ਹੈ, ਠੀਕ ਹੈ, ਜਿਹੜਾ ਕੋਈ ਕਰਦਾ ਆਪਦਾ 2 ਕਿਲੋ ਪੋਸਤ, ਕੋਈ ਪਈਆ, ਜਿਹੜਾ ਕੋਈ ਤੋਲਾ ਅਫੀਮ, ਜਿਵੇਂ ਅੱਗੇ ਕਾਰਡ ਬਣੇ ਹੋਏ ਸੀਗੇ, ਉਹ ਦੇ ਦਿਓ,
ਤੁਹਾਨੂੰ ਲੱਗਦਾ ਕਿ ਇਹ ਜਿਹੜਾ ਅਲਟਰਨੇਟ ਹੋਏਗਾ, ਇਹ ਇਸ ਦਲਦਲ ਚੋਂ, ਜਿਹੜੀ ਇਹ ਦਲਦਲ ਹੈ ਜਿਹੜੀ ਮੈਡੀਕਲ ਨਸ਼ੇ ਦੀ ਜਾਂ ਡਰੱਗ ਦੀ, ਅਫੀਮ ਤੇ ਪੋਸਤ ਉਹਦੇ ਚੋਂ ਕੱਢ ਸਕਦਾ?
ਫੇਰ ਹੀ ਨਿਕਲ ਸਕਦਾ ਜੀ, ਬੰਦਾ ਮਰੇਗਾ ਨਹੀਂ। ਤੁਸੀਂ ਅਜਮਾ ਕੇ ਦੇਖੋ, 5 ਬੰਦੇ ਕੋਈ ਚਿੱਟਾ ਕਰਨ ਵਾਲੇ, ਉਹਨਾਂ ਨੂੰ ਤੁਸੀਂ ਇੱਕ ਪਾਸੇ ਲੈ ਜਾਓ, ਅਫੀਮ ਪੋਸਤ 'ਤੇ ਲਾ ਦਿਓ, ਉਹ ਖੁਰਾਕ ਵੀ ਖਾਣ ਲੱਗ ਜਾਂਦੇ, ਉਹਨਾਂ ਦੀ ਜਾਨ ਵੀ ਬਚ ਜੂਗੀ। ਇਹ ਮੈਂ ਤੁਹਾਨੂੰ ਦੱਸਾਂ, ਅਫੀਮ ਜਿਹੜੀ ਹੈ, ਪੋਸਤ ਜਿਹੜਾ, ਠੀਕ ਹੈ, ਨਸ਼ਾ ਤਾਂ ਹੈ, ਪਰ ਉਹ ਐਡੀ ਕੁ ਨੁਕਸਾਨਦੇਹ ਨਹੀਂ ਹੈ।
ਅੱਛਾ ਜਿਆਣੀ ਸਾਹਿਬ, ਇਹਦੇ ਨਾਲ ਖਸਖਸ ਦੀ ਖੇਤੀ ਦੀ ਵੀ ਮੰਗ ਬਹੁਤ ਸਾਰੇ ਹਿੱਸੇ ਦੇ ਵੱਲੋਂ ਉੱਠਦੀ ਹੈ। ਪਿੱਛੇ ਜੇ ਜਦੋਂ ਸੀਐਮ ਸਾਹਿਬ ਨੇ ਡਿਬੇਟ ਰੱਖੀ ਤਾਂ ਉੱਥੇ ਮੈਂ ਕਈ ਅਜਿਹੇ ਕਿਸਾਨਾਂ ਨੂੰ ਵੀ ਮਿਲਿਆ ਜਿਹੜੇ ਬਾਹਰ ਸਿਰਫ ਸੀਐਮ ਸਾਹਿਬ ਨੂੰ ਇਹ ਕਹਿਣ ਆਏ ਸੀ ਕਿ ਤੁਸੀਂ ਜਿਹੜਾ ਖਸਖਸ ਦੀ ਖੇਤੀ ਆ ਉਹ ਲਾਗੂ ਕਰ ਦਿਓ। ਖੇਤੀ ਦਾ ਜਿਹੜਾ ਮਾਡਲ ਹੈ, ਖਾਸ ਤੌਰ ਤੇ ਜੇ ਅਫੀਮ ਤੇ ਪੋਸਤ ਨੂੰ ਜਾਂ ਵੈਸੇ ਡਿਸਟਰੀਬਿਊਟ ਕਰਨਾ, ਉਹ ਤਾਂ ਇੱਕ ਲਾਇਸੈਂਸ ਥਰੂ ਠੀਕ ਅਲੱਗ ਪ੍ਰੋਸੈਸ ਹੈ, ਪਰ ਜੇ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਹੈ, ਤੁਹਾਨੂੰ ਇਹ ਲੱਗਦਾ, ਤੁਸੀਂ ਆਪ ਕਾਫੀ ਜਿਹੜਾ ਏਕੜ ਆ ਉਹਦੀ ਖੇਤੀ ਕਰਦੇ ਹੈਗੇ ਹੋ, ਨਿੱਜੀ ਤੁਹਾਡਾ ਤਜਰਬਾ, ਰਾਜਸਥਾਨ ਦੇ ਗੁਆਂਢ 'ਚ ਤੁਸੀਂ ਹੈਗੇ ਹੋ, ਰਾਜਸਥਾਨ ਦੇ ਵਿੱਚ ਜਾਇਜ਼ ਹੈ ਕਾਨੂੰਨਨ ਤੌਰ ਤੇ ਖਸਖਸ ਦੀ ਖੇਤੀ ਹੁੰਦੀ ਹੈ, ਤੁਹਾਨੂੰ ਲੱਗਦਾ ਇੱਧਰ ਪੰਜਾਬ ਦੇ ਵਿੱਚ ਲਿਆ ਕੇ ਕੋਈ ਕਿਸਾਨੀ ਦਾ ਭਲਾ ਭਲਾ ਵੀ ਹੋ ਸਕਦਾ ਉਹਦੇ ਨਾਲ? ਜੇ ਦੁਨੀਆ ਭਰ ਦੀ ਮੈਡੀਕਲ ਹੈ, ਜਿਹੜਾ ਦੁਨੀਆ ਭਰ ਦੀ ਜਿਹੜੀਆਂ ਦਵਾਈਆਂ ਨੇ ਉਹਦੇ ਵਿੱਚ ਅਫੀਮ ਦਾ ਯੂਜ਼ ਹੁੰਦਾ, ਜੇ ਪੰਜਾਬ ਦੇ ਵਿੱਚ ਖੇਤੀ ਹੋਣ ਲੱਗ ਜੇ ਤਾਂ ਜੀ?
ਦੇਖੋ, ਮੈਨੂੰ ਤਾਂ ਲੱਗਦਾ ਇਹਦੇ ਵਿੱਚ ਨਾ ਜੀ ਕੋਈ ਵੱਡੀ ਕੰਪਨੀਆਂ ਦਾ ਜਾਂ ਵੱਡੇ ਬੰਦਿਆਂ ਦਾ ਹੱਥ ਹੈ ਇਹਦੇ 'ਚ, ਜਿਹੜਾ ਇਸ ਸਿਸਟਮ ਦੇ ਵਿੱਚ ਆਉਣ ਨਹੀਂ ਦਿੰਦੇ। ਜਿਹੜੇ ਮੈਡੀਕਲ ਦਵਾਈਆਂ ਨੂੰ ਇਹ ਜਿਹੜਾ ਇੰਨਾ ਮਹਿੰਗਾ ਜਿਹੜਾ ਵੇਚ ਰਹੇ ਆ, ਕੋਈ ਨਾ ਕੋਈ ਸਿਸਟਮ ਇਹਦੇ 'ਤੇ ਉੱਤੇ ਕੋਈ ਚੀਜ਼ਾਂ ਕੰਮ ਕਰਦੀਆਂ, ਵਿਦੇਸ਼ਾਂ ਦੇ ਵਿੱਚ ਵੀ ਕਰਦੀਆਂ। ਔਰ ਇਹਦੇ ਵਿੱਚ ਕੀ ਹੈ ਕਿ ਅਗਰ ਮਤਲਬ ਨਹੀਂ ਕੋਈ ਆਮ ਬੰਦਾ ਬੀਜੇਗਾ, ਉਹ ਸਰਕਾਰ ਮਨਜ਼ੂਰ ਦੇਊਗੀ ਵੀ ਤੂੰ 2 ਕਿੱਲੇ ਬੀਜ ਸਕਦਾ ਅਤੇ ਤੂੰ ਉਹ 2 ਕਿੱਲੇ 'ਚ ਆਹ ਫਸਲ ਜਿਹੜੀ ਹੈ ਸਾਨੂੰ ਇੰਨੀ ਖਰੀਦਣੀ, ਸਰਕਾਰ ਹੀ ਖਰੀਦੇ। ਔਰ ਸਰਕਾਰ ਹੀ ਖਰੀਦ ਕੇ ਸਰਕਾਰ ਹੀ ਅੱਗੇ ਜਿਹਨੂੰ ਪਰਮਿਟ ਬਣਾਇਆ, ਜਿਹੜਾ ਨਸ਼ੇ ਆਦੀ ਹੋ ਚੁੱਕਿਆ, ਬਾਕੀ ਸਾਰੇ ਆਦੀ ਨਹੀਂ ਹੁੰਦੇ, ਹੋ ਚੁੱਕਿਆ, ਉਹਨੂੰ ਬਚਾਉਣ ਵਾਸਤੇ ਇੱਕ ਸਹਿਯੋਗ ਜਿਹੜਾ ਇਸ ਤਰ੍ਹਾਂ ਦਾ ਕਰ ਸਕਦੇ ਆ।
ਮਤਲਬ ਕਿ ਤੁਸੀਂ ਕਹਿੰਦੇ ਕਿ ਸਰਕਾਰ ਇੱਕ ਪ੍ਰੋਸੈਸ ਬਣਾਵੇ, ਤੇ ਤੁਸੀਂ ਰਹੇ ਵੀ ਹੋ ਜੀ, ਸਿਹਤ ਮੰਤਰੀ ਵੀ ਰਹੇ ਹੋ, ਤਾਂ ਤੁਹਾਨੂੰ ਲੱਗਦਾ ਕਿ ਗੌਰਮੈਂਟ ਕੋਲੇ ਇਹ ਕੈਪੈਸਿਟੀ ਹੁੰਦੀ ਹੈ ਕਿ ਉਹ ਇਸ ਤਰੀਕੇ ਦਾ ਕੰਮ ਕਰ ਸਕਦੀ?
ਦੇਖੋ, ਸਰਕਾਰਾਂ ਦਰਿਆਵਾਂ ਦਾ ਮੂੰਹ ਮੋੜ ਦਿੰਦੀਆਂ, ਸਰਕਾਰਾਂ ਦੀ ਨੀਅਤ ਹੋਣੀ ਚਾਹੀਦੀ ਹੈ। ਹੁਣ ਜੋਗੀ ਹੈ, ਕੋਈ ਮੰਨਦਾ ਸੀ ਵੀ ਉੱਤਰ ਪ੍ਰਦੇਸ਼, ਯੂਪੀ ਜਿਹੜਾ ਇੰਨਾ ਸੁਧਾਰ ਆ ਜਾਊਗਾ, ਇੰਨਾ ਕੰਮ ਹੋ ਜਾਊਗਾ, ਇੰਨਾ ਗੁੰਡਾਗਰਦੀ ਮੰਨ ਸਕਦਾ ਕੋਈ? ਐਡੀ ਵੱਡੀ ਸਟੇਟ ਦੇ ਵਿੱਚ ਇੰਨਾ ਗੁੰਡਾਗਰਦੀ ਸੀਗੀ ਲੋਕਾਂ ਦਾ, ਅੱਜ ਕੀ ਉੱਥੇ? ਉੱਥੇ ਤੁਸੀਂ ਭਾਵੇਂ 1 ਕਿੱਲੋ ਗਹਿਣਾ ਪਾ ਕੇ ਭੈਣ ਬੇਟੀ ਚਲੀ ਜਾਵੇ, ਕੋਈ ਵੱਲੀ ਨਹੀਂ ਝਾਕਦਾ। ਔਰ ਪੰਜਾਬ ਦੇ ਵਿੱਚ ਤੁਸੀਂ ਕੰਨਾਂ ਦੀ ਬਲਕੀ ਘਰੇ ਵੜ ਕੇ ਤੋੜ ਲੈ ਜਾਂਦੇ ਨੇ। ਯਾਰ, ਸਰਕਾਰ ਦੀ ਕਪੈਸਿਟੀ ਹੋਵੇ, ਸਰਕਾਰ ਦਰਾਂ ਦਾ ਮੂੰਹ ਮੋੜ ਦਿੰਦੀ ਹੈ, ਕਿੱਡੀ ਗੱਲ ਹੈ, ਇਹ ਕੋਈ ਵੱਡੀ ਗੱਲ ਨਹੀਂ ਹੈ।
ਤੁਸੀਂ ਅਗਰ ਇਹ ਚੀਜ਼ਾਂ ਨੂੰ ਬੰਦ ਕਰਨਾ ਚਾਹੁੰਦੇ ਹੋ, ਤੁਸੀਂ ਸਿਰਫ ਗੱਲਾਂ ਕਰਦੇ ਹੋ। ਤੁਸੀਂ, ਮੈਂ ਇੱਕੋ ਗੱਲ ਕਹਿੰਦਾ ਵੀ ਤੁਸੀਂ ਅਗਰ ਕੋਈ ਚੀਜ਼ ਛੁਡਾਣੀ, ਉਹਦਾ ਆਲਟਰਨੇਟ ਦੇਣਾ ਪੈਣਾ ਕਿ ਨਹੀਂ ਦੇਣਾ ਪੈਣਾ?
ਬਿਲਕੁਲ।
ਤੇ ਆਲਟਰਨੇਟ ਤੁਸੀਂ ਬਦਲਾ, ਆਲਟਰਨੇਟ ਤੁਸੀਂ ਦੇ ਨਹੀਂ
ਲੋਕਾਂ ਨੇ ਸਿਆਸਤ ਦਾ ਵੀ ਬਦਲਾਅ ਹੀ ਕੀਤਾ ਜੀ, ਕਹਿੰਦੇ ਕਿ ਅਲਟਰਨੇਟ।
ਤੁਸੀਂ ਦਿੰਦੇ ਨਹੀਂ, ਤੁਸੀਂ ਕਹੋ ਬੰਦ ਕਰ ਦਿਓ, ਕਿਵੇਂ ਬੰਦ ਕਰ ਦਿਓਗੇ? ਤੁਸੀਂ ਕਿਸੇ ਨੂੰ ਕਹੋ ਵੀ ਰੋਟੀ ਬੰਦ ਕਰ, ਤਾਂ ਰੋਟੀ ਤਾਂ ਬੰਦ ਕਰਾ ਦਿਓਗੇ ਤੁਸੀਂ, ਉਹਦੇ ਬਦਲੇ ਕੁਛ ਤਾਂ ਦਿਓਗੇ।
ਦਿਓਗੇ, ਭੁੱਖਾ ਨਹੀਂ ਰਹਿ ਸਕਦਾ।
ਤਾਂ ਆਲਟਰਨੇਟ ਤਾਂ ਦੇਣਾ ਪਊਗਾ ਕੁਛ ਨਾ।
ਖੈਰ ਜੈਨੀ ਸਾਹਿਬ, ਇਹਦੇ ਤੇ ਆਖਰੀ ਜਿਹੜਾ ਤੁਹਾਡੀ ਟਿੱਪਣੀ ਲਵਾਂਗਾ ਮੈਂ। ਤੁਸੀਂ ਸਿਸਟਮ ਦੇ ਵਿੱਚ ਵੀ ਰਹੇ ਹੋ ਔਰ ਲੋਕਾਂ ਦੀਆਂ ਜ਼ਮੀਨੀ ਪੱਧਰ ਤੇ ਜ਼ਰੂਰਤਾਂ ਨੂੰ ਸਮਝਦੇ ਹੋ। ਜੇ ਨੈਸ਼ਨਲ ਲੈਵਲ ਤੇ ਗੱਲ ਜਾਏਗੀ ਸ਼ਾਇਦ ਤੁਹਾਡੀ, ਉੱਥੇ ਜਾ ਕੇ ਸ਼ਾਇਦ ਹੋਰ ਵੀ ਮਤਲਬ ਕੱਢ ਲਏ ਜਾਣ, ਕਿਉਂਕਿ ਬਹੁਤ ਸਾਰੇ ਜਿਹੜੇ BJP ਲੀਡਰਾਂ ਦੇ ਨਾਲ ਵੀ ਇਸ ਤਰ੍ਹਾਂ ਹੁੰਦਾ ਰਿਹਾ। ਪਰ ਜੇ ਤੁਸੀਂ ਸਿਸਟਮ ਦੇ ਵਿੱਚ ਆ ਜਾਂਦੇ ਹੋ, ਕੱਲ੍ਹ ਨੂੰ ਤੁਹਾਡੀ ਪੰਜਾਬ ਦੇ ਵਿੱਚ ਸਰਕਾਰ ਬਣਦੀ ਹੈ ਜਾਂ ਹੁਣ ਵੀ ਤੁਹਾਡੀ ਕੇਂਦਰ ਦੇ ਵਿੱਚ ਸਰਕਾਰ ਹੈਗੀ ਹੈ, ਇਸ ਦੇ ਲਈ ਤੁਸੀਂ ਕੁਝ ਐਫਰਟ, ਕੋਈ ਕੋਸ਼ਿਸ਼, ਕੁਝ ਮਿਹਨਤ ਕਰੋਗੇ ਕਿ ਇਸ ਤਰ੍ਹਾਂ ਤੁਸੀਂ ਕਰ ਦਿਓ, ਮੈਂ ਆਪਣੇ ਪੱਧਰ ਤੇ ਇਹ ਕੰਮ ਕਰ ਰਿਹਾ ਤੇ ਚਲੋ ਜਿੰਨਾ ਕਰ ਸਕਾਂ ਉਹਨੂੰ ਨਿਭਾਉਣ ਦੇ ਲਈ ਤੁਸੀਂ ਅੱਗੇ ਵਧੋ?
ਉਹ ਇਹ ਕਰਨਾ ਹੀ ਪੈਣਾ ਹੈ। surjit jiani ਕਵੇ ਨਾ ਕਵੇ, ਇਹ ਕਰਨਾ ਪੈਣਾ ਹੈ। ਅੱਜ ਕਰੋ, ਕੱਲ ਕਰੋ, ਬੰਦੇ ਮਰਵਾ ਕੇ ਕਰੋ, ਲਾਅ ਐਂਡ ਆਰਡਰ ਚੋਰੀ ਕਰੋ, ਇਹ ਕਰਨਾ ਪੈਣਾ ਤੁਹਾਨੂੰ। ਆਲਟਰਨੇਟਰ ਦੇਣਾ ਪੈਣਾ। ਆਲਟਰਨੇਟਰ ਨਸ਼ਾ ਤੋੜ ਲੋਹੇ ਨੂੰ ਲੋਹਾ ਕੱਢਦਾ ਹੈ। nasha ਬੰਦ ਕਰਾਉਣ ਵਾਸਤੇ ਤੁਹਾਨੂੰ ਅਫੀਮ ਪੋਸਤ ਲੈਣੀ ਹੀ ਪੈਣੀ ਹੈ।